ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੀ। ਸੁਨੀਲ ਕੁਮਾਰ ਜਾਖੜ ਨੇ ਕੱਲ ਜਿਵੇਂ ਹੀ ਆਪਣਾ ਅਸਤੀਫਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਮੇਲ ਕੀਤਾ, ਨਾਲ ਦੇ ਨਾਲ ਹੀ ਤਰਥੱਲੀ ਮਚ ਗਈ ਪੰਜਾਬ ਦੇ ਵਿੱਚ ਕਿ ਅਚਨਚੇਤ ਸੁਨੀਲ ਕੁਮਾਰ ਵੱਲੋਂ ਜਿਹੜਾ ਹੈ ਅਸਤੀਫਾ ਕਿਉਂ ਦਿੱਤਾ ਗਿਆ। ਈਵਨ ਦੋ Congress ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਰ ਦਿੱਤਾ ਹੈ, ਮੋਸਟ welcome, ਦੋਵੇਂ ਬਾਹਾਂ ਖਿਲਾਰ ਕੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਲੇਕਿਨ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਕੋਝਾ ਮਜ਼ਾਕ ਉਡਾਇਆ ਹੈ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਦਾ। ਸੁਨੀਲ ਕੁਮਾਰ ਜਾਖੜ ਦੇ ਲਈ ਗੱਲਬਾਤ ਜਦੋਂ ਪੱਤਰਕਾਰਾਂ ਨੇ ਕੀਤੀ ਗਈ, ਚਰਨਜੀਤ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ 111 ਦਿਨ ਪੰਜਾਬ ਦੇ ਅਤੇ ਦੂਸਰੇ ਪਾਸੇ ਨਵੇਂ ਸਾਂਸਦ ਵੀ ਬਣੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਲਕਾ ਜਲੰਧਰ ਤੋਂ, ਚਰਨਜੀਤ ਸਿੰਘ ਚੰਨੀ ਨੇ ਬੜਾ ਵੱਡਾ ਤੰਜ ਕੱਸਿਆ, ਬੜੇ ਨਿਸ਼ਾਨੇ ਸਿੱਧੇ ਸੁਨੀਲ ਕੁਮਾਰ ਜਾਖੜ ਦੇ। ਸੁਨੀਲ ਕੁਮਾਰ ਜਾਖੜ ਸਿਸਟਮ ਫੇਲ ਆਦਮੀ ਨੇ, ਉਹ ਜਿਹੜੀ ਵੀ ਪਾਰਟੀ ਵਿੱਚ ਜਾਂਦੇ ਨੇ ਉਸ ਪਾਰਟੀ ਦਾ ਸਿਸਟਮ ਖਰਾਬ ਕਰ ਦਿੰਦੇ ਨੇ। ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਲਗਾਏ ਨੇ ਚਰਨਜੀਤ ਸਿੰਘ ਚੰਨੀ ਨੇ। ਚਰਨਜੀਤ ਸਿੰਘ ਚੰਨੀ ਨੇ ਕਿਹਾ ਜੇਕਰ ਉਹ Congress ਵਿੱਚ ਰਹੇ ਨੇ, Congress ਫੇਲ ਹੋਈ ਹੈ। ਜੇਕਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਫੇਲ ਹੋਈ ਹੈ। ਜੇਕਰ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੌਜੂਦਾ ਪ੍ਰਧਾਨ ਨੇ ਤੇ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਸਤਰ ਜਿਹੜਾ ਹੈ ਬਹੁਤ ਨੀਚਾ ਹੋ ਚੁੱਕਿਆ ਹੈ, ਫੇਲ ਹੋ ਚੁੱਕੀ ਹੈ, ਯਾਨੀ ਕਿ ਸਿਸਟਮ ਅਨਟ੍ਰੇਨਡ ਪਰਸਨ ਨੇ ਸੁਨੀਲ ਕੁਮਾਰ ਜਾਖੜ। ਜਾਖੜ ਨੂੰ ਲੈ ਕੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਪੱਤਾ ਖੇਡਿਆ ਗਿਆ ਸੀ ਹਿੰਦੂ ਅਤੇ ਕਿਸਾਨੀ ਚਿਹਰੇ ਦਾ, ਉਹ ਪੱਤਾ ਕਾਰਗਰ ਸਿੱਧ ਨਹੀਂ ਹੋਇਆ। ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦਿੱਤੇ ਨੇ ਚਰਨਜੀਤ ਸਿੰਘ ਚੰਨੀ ਨੇ। ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਸੁਨੀਲ ਕੁਮਾਰ ਜਾਖੜ ਪਾਰਟੀ ਪ੍ਰਧਾਨ ਬਿਲਕੁਲ ਸਿਸਟਮਲੈਸ ਪਰਸਨ ਨੇ, ਉਹਨਾਂ ਨੂੰ ਸਿਸਟਮ ਦੀ ਸਮਝ ਨਹੀਂ, ਜਿਹੜੀ ਪਾਰਟੀ ਵਿੱਚ ਜਾਂਦੇ ਨੇ ਉਸ ਪਾਰਟੀ ਦਾ ਸਿਸਟਮ ਬਿਲਕੁਲ ਖਰਾਬ ਕਰ ਦਿੰਦੇ ਨੇ। ਉਸਨੇ ਕਿਹਾ ਕਿ ਸੁਨੀਲ ਕੁਮਾਰ ਜਾਖੜ ਕੋਈ ਗੁੜ ਨਹੀਂ ਹੈ, ਕੁਝ Congress ਪਾਰਟੀ ਦੀ ਹਾਈ ਕਮਾਂਡ ਜਾਂ ਰਾਹੁਲ ਗਾਂਧੀ, ਸੋਨੀਆ ਗਾਂਧੀ ਜਾਂ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਨੂੰ ਚੱਟਣਾ ਨਹੀਂ ਹੈ, ਉਹ ਕੋਈ ਗੁੜ ਨਹੀਂ ਹੈ, ਉਹ ਹਮੇਸ਼ਾ ਹੀ ਲੋਕਾਂ ਦਾ ਸਿਸਟਮ ਖਰਾਬ ਕਰਦੇ ਨੇ। ਇਸ ਲਈ ਅਸੀਂ ਬਿਲਕੁਲ ਵੀ ਉਸ ਨੂੰ welcome ਨਹੀਂ ਕਰਾਂਗੇ ਜੇਕਰ ਉਹ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ Congress ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਜਾਂ ਸ਼ਾਮਲ ਹੁੰਦੇ ਨੇ। ਇਸ ਤਰ੍ਹਾਂ ਦਾ ਕੋਝਾ ਮਜ਼ਾਕ ਕੀਤਾ ਗਿਆ ਹੈ ਸਾਬਕਾ ਮੁੱਖ ਮੰਤਰੀ ਅਤੇ ਨਵੇਂ ਬਣੇ ਸਾਂਸਦ ਚਰਨਜੀਤ ਸਿੰਘ ਚੰਨੀ ਦੁਆਰਾ। ਉਹਨਾਂ ਨੇ ਕਿਹਾ ਕਿ ਸੁਨੀਲ ਕੁਮਾਰ ਜਾਖੜ ਕੋਈ ਗੁੜ ਨਹੀਂ ਕਿ ਜਿਹੜਾ ਉਸ ਨੂੰ ਅਸੀਂ ਚੱਟਣਾ ਹੈ, ਜਿਸ ਸਿਸਟਮ ਵੀ ਜਾਂਦੇ ਨੇ ਉਹ ਸਿਸਟਮ ਫੇਲ ਕਰ ਦਿੰਦੇ ਨੇ। ਹੁਣ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਲੈਵਲ ਤੇ ਬਿਲਕੁਲ ਸਿਸਟਮ ਫੇਲ ਹੋ ਚੁੱਕਿਆ ਹੈ। ਲੱਗਦਾ ਹੈ ਕਿ ਉਹ ਹੁਣ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਚਾਰਾ ਮਾਰ ਰਹੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ Congress ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਲੇਕਿਨ ਉਹਨਾਂ ਨੂੰ ਪ੍ਰਧਾਨਗੀ ਬਿਲਕੁਲ ਨਹੀਂ ਮਿਲਣੀ। ਉਹ ਇੱਕ ਵਰਕਰ ਬਣ ਕੇ ਰਹਿ ਜਾਣਗੇ ਜੇਕਰ ਉਹ ਫਿਰ ਦੁਬਾਰਾ ਸ਼ਾਮਲ ਹੁੰਦੇ ਨੇ ਜਾਂ ਘਰ ਵਾਪਸੀ ਹੁੰਦੀ ਹੈ Congress ਪਾਰਟੀ ਵਿੱਚ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸੁਨੀਲ ਕੁਮਾਰ ਜਾਖੜ ਨੂੰ ਲੈ ਕੇ। ਧੰਨਵਾਦ।